ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਰਲ ਕੇ ਬਾਜੀ ਖੇਡਦਿਆਂ ਬਹੁਤ ਖੇਡਾਂ ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਖੇਡ ਰਹੀਆਂ। ਪਹਿਲੀਆਂ ਦੋਵੇਂ ਰਵਾਇਤੀ ਧਿਰਾਂ ਨੇ ਵੀ ਖੇਡੀਆਂ ਵਾ ਤੇ ਹੁਣ ਵਾਲੇ ਵੀ ਉਸੇ ਹੀ ਨਕਸ਼ੇ ਕਦਮ ਚੱਲ ਰਹੇ ਆ। ਪਰ ਪਿੰਡਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ, ਮੈਂ ਇਧਰ ਕਹੂੰਗਾ ਇੱਕ ਵਾਰ ਵਿਖਾ ਦਿਓ, ਮਾਵਾਂ ਭੈਣਾਂ ਦੇ ਕਾਫਲੇ ਵੱਡੇ ਜਿਹੜੇ ਉਹ ਇਕੱਠੇ ਹੋ ਰਹੇ ਆ। ਇਹ ਉਹ ਮਾਵਾਂ ਭੈਣਾਂ ਵਾ ਜਿਨ੍ਹਾਂ ਨੇ ਮੁਕ- ਮੁਕਤਸਰ ਦੀ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਸਾਹਿਬ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਵਾ ਮਾਤਾ ਭਾਗ ਕੌਰ ਦੇ ਰੂਪ 'ਚ ਅਗਵਾਈ ਕਰਕੇ। ਅੱਜ ਦਿੱਲੀ ਅੰਦੋਲਨ ਦੀ ਅਗਵਾਈ ਵਾਸਤੇ ਵੀ ਇਹ ਬਿਲਕੁਲ ਤਿਆਰ ਬਰ ਤਿਆਰ ਵਾ, ਕਿਉਂਕਿ ਅੱਜ ਜ਼ਿਲ੍ਹਾ ਫਿਰੋਜ਼ਪੁਰ ਬਾਹਰਵਾਲੀ ਪਿੰਡ ਦੇ ਵਿੱਚ ਮੀਟਿੰਗ ਲੱਗੀ ਆ। ਇਹ ਪਿੰਡ-ਪਿੰਡ ਮੁਹਿੰਮ ਜਿਹੜੀ ਸ਼ੁਰੂ ਕਰਕੇ ਨਸ਼ਿਆਂ ਤੋਂ ਪੁੱਤ ਵੀ ਬਚਾਵਾਂਗੇ, ਨਸਲ ਵੀ ਬਚਾਵਾਂਗੇ, ਫਸਲ ਵੀ ਬਚਾਵਾਂਗੇ। ਤੇ ਕੇਂਦਰ ਸਰਕਾਰ ਜਿਹੜੀ ਸਾਡੇ ਅਨਾਜ ਨੂੰ ਠੁੱਡ ਮਾਰ ਕੇ, ਜੇ ਮੰਡੀ ਦੇ ਵਿੱਚ ਕਿਸਾਨ ਝੋਨਾ ਲੈ ਕੇ ਜਾਂਦਾ, ਉਹਨੂੰ ਸੌ ਤੋੜਾ ਦਿੰਦਾ ਵਾ, ਵੇਚਦਾ ਉਹ ਤੇ ਨੱਬੇ ਦੇ ਪੈਸੇ ਲੈ ਕੇ ਆਉਂਦਾ ਵਾ, ਕਿਉਂਕਿ ਕੱਟ ਏਡਾ ਵੱਡਾ ਲੱਗਦਾ। ਜੇ ਉਹ ਡੀਏਪੀ ਲੈਣ ਜਾਂਦਾ ਵਾ, ਕਿਉਂਕਿ ਉਹ ਕਾਰਪੋਰੇਟਰ ਦੀ ਆ, ਉਹ ਦਸ ਤੋੜੇ ਲੈ ਕੇ ਆਉਂਦਾ ਤੇ ਤੇਰਾਂ ਦੇ ਪੈਸੇ ਦੇ ਕੇ ਆਉਂਦਾ ਵਾ। ਆਹ ਹਾਲਾਤ ਜਿਹੜੇ ਇਹਨਾਂ ਨੇ ਕਰ ਦਿੱਤੇ ਆ ਸਾਨੂੰ ਰਵਾਇਤੀ ਖੇਤੀ ਚੋਂ ਕੱਢ ਕੇ ਵਪਾਰ ਖੇਤੀ ਦੇ ਵਿੱਚ ਪਾ ਕੇ। ਹੁਣ ਸਮਾਂ ਆ ਗਿਆ ਵਾ ਵੀ ਆਪਾਂ ਆਪਣੀ ਰਵਾਇਤੀ ਖੇਤੀ ਨੂੰ ਫੇਰ ਅਪਣਾਉਣਾ ਪਊਗਾ। ਔਰ ਕਾਰਪੋਰੇਟਰਾਂ ਦਾ ਝੁੰਡ ਜਿਹੜਾ ਉਹ ਵਾਹਰ ਬਣਾ ਕੇ ਚੜ੍ਹਿਆ ਆਉਂਦਾ ਵਾ, ਜਿਹਦੀ ਕੱਲ੍ਹ ਤੁਹਾਨੂੰ ਉਦਾਹਰਨ ਮਿਲ ਗਈ ਹੋਊਗੀ ਵੀ ਪਾਣੀਆਂ ਦੀ ਲੜਾਈ ਲੜਦਿਆਂ ਲੋਕਾਂ ਨੂੰ ਤੇ ਘਰਾਂ 'ਚ ਬੰਦ ਕੀਤਾ, ਆਗੂਆਂ ਨੂੰ ਅਰੈਸਟ ਕੀਤਾ ਵਾ, ਪਰ ਦੂਜੇ ਪਾਸੇ ਜਿਨ੍ਹਾਂ ਨੇ ਪਾਣੀਆਂ ਦੀ ਤਬਾਹੀ ਕੀਤੀ ਆ, ਉਹਨਾਂ ਦੀ ਪੰਜਾਬ ਸਰਕਾਰ ਤੇ ਸਾਡੀ ਪੰਜਾਬ ਦੀ ਪੁਲਿਸ ਪ੍ਰੋਟੈਕਸ਼ਨ ਕਰ ਰਹੀ ਆ, ਕਿਉਂਕਿ ਉਹ ਕਹਿੰਦੇ ਅਸੀਂ ਟੈਕਸ ਦਿੰਨੇ ਆ। ਹੱਦ ਹੋਈ ਯਾਰ, ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਵਾੜ ਕੇ, ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਵਾੜ ਕੇ ਤੇ ਟੈਕਸ ਦੇ ਕੇ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਨ, ਇਹ ਘੱਟ ਤੋਂ ਘੱਟ ਪੰਜਾਬ ਦੇ ਲੋਕ, ਆਹ ਮਾਵਾਂ ਭੈਣਾਂ ਇਹ ਕਦੀ ਬਰਦਾਸ਼ਤ ਨਹੀਂ ਕਰਨਗੇ। ਸੋ ਅੱਜ ਜਿਹੜੀ ਮੀਟਿੰਗ ਇੱਥੇ ਗੁਰਦੁਆਰਾ ਸਾਹਿਬ ਲੱਗੀ ਆ, ਅਸੀਂ ਵੱਡੇ ਕਾਫਲੇ ਜਿਹੜੇ ਆ ਉਹ ਛੇ ਦਸੰਬਰ ਨੂੰ ਸ਼ੰਭੂ ਤੋਂ ਦਿੱਲੀ ਨੂੰ ਰਵਾਨਾ ਹੋਣੇ ਆ, ਉਹਦੇ ਵਿੱਚ ਇਹ ਵੀ ਸ਼ਮੂਲੀਅਤ ਕਰਨਗੇ। ਸੋ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ 'ਚ ਹਾਂ ਵਾਂ, ਚੜ੍ਹਦੀ ਕਲਾ 'ਚ ਰਵਾਂਗੇ। ਹਰ ਹਾਲ ਦੇ ਵਿੱਚ ਕਿਰਤ ਵੀ ਬਚਾਵਾਂਗੇ ਤੇ ਕਿਰਤੀਆਂ ਨੂੰ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।